ਹਾਏ ਤੈਨੂੰ ਲੋਕਾਂ ਦੀਆਂ ਨਜ਼ਰਾਂ ਲੈ ਗਈਆਂ। ਉੱਠ ਜਾ ਸੋਨੇ ਵਰਗਿਆ।
ਵੀਰੇ ਉਹ ਕੋਈ ਨਹੀਂ, ਮਿੰਟ ਤਾਂ ਕੋਈ ਨਹੀਂ, ਫੇਰ ਮੁੜ ਕੇ ਹਰਪੀ ਮੰਨਿਆ ਕਰ, ਹਰਪੀ ਕਦੇ ਮੰਨ ਕੋਈ ਨਹੀਂ।
ਮੈਂ ਨਹੀਂ ਸਿਆਣੀ ਬਣ। 5 ਮਿੰਟ, 5 ਮਿੰਟ ਦੇ ਦੋ ਬਸ। ਮੈਨੂੰ ਕੱਲੀ ਨੂੰ ਛੱਡ ਦੋ। ਆਏ ਮੈਨੂੰ ਛੱਡ ਦੋ।
ਹਰਪੀ ਐ ਕਦੇ ਕਰਦੀ ਆ?
ਮੈਨੂੰ 2 ਮਿੰਟ ਦੇ ਦੋ। ਹਾਏ 2 ਮਿੰਟ ਦੇ ਦੋ। ਹਾਏ 2 ਮਿੰਟ ਦੇ ਦੋ। ਮੈਨੂੰ ਵੀ ਲੈ ਜਾਓ। ਮੈਂ ਪੈ ਜਾਂਦੀ ਆ, ਮੈਂ ਪੈ ਜਾਂਦੀ ਆ। ਛੱਡ ਦੋ।
ਭਾਜੀ ਪਰਨਾ ਲਿਆਇਓ ਇੱਕ ਵੱਡਾ ਪਰਨਾ, ਪਰਨਾ।
ਆਏ ਛੱਡ ਦੋ।
ਹਾਂ।
ਮੈਨੂੰ ਇੱਥੇ ਹੀ ਰਹਿਣ ਦੋ।
ਹਾਂ, ਬਹਿ ਜਾ, ਬਹਿ ਜਾ, ਬਹਿ ਜਾ।
ਆਏ।
ਆ ਪਟਕਾ ਜਿਹਾ ਕੱਢ ਦੇ, ਫਿਰ ਬਾਅਦ ਚ ਪਾ ਦੇ।
ਮੇਰੀ ਬਰਾਬਰ ਜਵਾਕੜੀ ਤੇ ਕਹਿ ਜਿਹਾ ਵਕਤ ਪਾਤਾ।
ਤੁਹਾਡਾ ਜੀ?
ਰਾਜਵੰਤ।
ਹਾਂਜੀ, ਅਮਰਵੀਰ ਕੀ ਲੱਗਦਾ ਸੀ ਤੁਹਾਡਾ?
ਭਾਣਜਾ ਮੇਰਾ।
ਹਾਂਜੀ, ਕਿੰਨੀ ਦੇਰ ਹੋ ਗਈ ਸੀ ਗਏ ਨੂੰ ਬਾਹਰ?
6 ਸਾਲ।
6?
ਹਾਂ, 5-6 ਸਾਲ ਹੀ ਹੋਏ ਸੀ।
ਅੱਛਾ, 5 ਸਾਲ।
ਹਾਂ।
ਕੀ ਕੰਮ ਕਰਦਾ ਸੀਗਾ ਜੀ ਉੱਥੇ?
ਟਰੱਕ ਚੱਲ ਸੀਗੇ ਦੋ ਇਹਦੇ, ਆਪਨੇ ਟਰੱਕ ਲੈ ਲਏ ਸੀ, ਘਰ ਵੀ ਲੈ ਲਿਆ ਸੀ, ਦੋ ਟੈਕਸੀਆਂ ਨੇ।
ਹਾਂ। ਹਾਂ। ਹਾਂ।
ਬਸ ਬਹੁਤ ਮਿਹਨਤ ਕੀਤੀ ਹੈ।
ਤੇ ਆਂਟੀ, ਉਹਦੀ ਉਮਰ ਕਿੰਨੀ ਕੁ ਸੀ ਅਮਰਵੀਰ ਦੀ? ਕਿੰਨੀ?
ਉਮਰ 27 ਸਾਲ ਦੀ।
27 ਸਾਲ ਦੀ। ਤੇ ਕਿਵੇਂ ਮੌਤ ਕਿਵੇਂ ਹੁੰਦੀ ਹੈ ਫਿਰ ਉਹਦੀ?
ਅਟੈਕ ਹੋਇਆ।
ਹਾਂ। ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਇੱਥੇ?
ਇੱਥੇ ਤਾਂ ਮਾਂ ਪਿਓ ਨੇ ਉਹਦੇ।
ਹਾਂ, ਕਿੰਨੇ ਭੈਣ ਭਾਈ ਨੇ ਅਮਰਵੀਰ ਹੁਣੀ?
ਤਿੰਨ ਭੈਣਾਂ ਨੇ, ਇਕੱਲਾ ਹੀ ਇਹ ਸੀ।
ਹਾਂ।
ਤਿੰਨਾਂ ਭੈਣਾਂ ਤੋਂ ਅਸੀਂ ਬਾਅਦ ਚ ਦੇਖਿਆ ਸੀ, ਛੋਟਾ ਤੇ ਹੈ ਤੇ ਦੋ ਵਿਆਹੀਆਂ ਹੋਈਆਂ ਨੇ, ਇੱਕ ਮੰਗੀ ਹੋਈ, ਉਹਦਾ ਵਿਆਹ ਕਰਨਾ ਸੀ ਜਾਂ ਮਾਰਚ ਦੇ ਪਿਛਲੇ ਕਹਿੰਦੇ ਹਫ਼ਤੇ ਕਰਾਂਗੇ ਜਾਂ ਚੜ੍ਹਦੀ ਅਪ੍ਰੈਲ ਦਾ।
ਹਾਂ। ਹਾਂ। ਅੱਛਾ, ਵਿਆਹ ਕਰਨ ਲਈ ਆਉਣਾ ਸੀ।
ਵਿਆਹ ਕਰਨ ਲਈ ਸ਼ਾਮ।
ਮਨਦੀਪ ਕੌਰ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਹੁਣ ਆਸਟ੍ਰੇਲੀਆ ਤੋਂ ਆਈ ਹਾਂ। ਹਾਂਜੀ।
ਅੱਛਾ ਜੀ, ਇਹ ਕੀ ਇਹਨਾਂ ਦਾ ਕੀ ਨਾਂ ਸੀ ਤੁਹਾਡੇ ਜੋ?
ਅਮਰਵੀਰ ਸਿੰਘ ਪੰਨੂ।
ਇੱਕ ਅਮਰਵੀਰ ਸਿੰਘ।
ਹਾਂਜੀ।
ਕੀ ਲੱਗਦੇ ਨੇ ਤੁਹਾਡੇ?
ਮੇਰਾ ਬ੍ਰਦਰ ਆ।
ਬ੍ਰਦਰ ਲੱਗਦੇ।
ਹਾਂਜੀ।
ਤੇ ਕਿਹੜੇ ਕੰਟਰੀ ਸੀਗੇ ਜੀ ਇਹ?
ਇਹ ਕੈਨੇਡਾ।
ਤੇ ਕਿੰਨੀ ਦੇਰ ਤੋਂ ਗਏ ਹੋਏ ਸੀ?
ਇਹ 2022 ਦੇ ਵਿੱਚ ਗਿਆ ਕਰੋਨਾ ਤੋਂ ਬਾਅਦ।
ਅੱਛਾ ਜੀ।
ਹਾਂਜੀ।
ਤੇ ਕੀ ਕੰਮ ਕਰਦੇ ਸੀ ਉੱਥੇ?
ਡਰਾਈਵਿੰਗ।
ਤੇ ਜਿਹੜੀ ਡੈਥ ਆ ਉਹ ਕਿੱਦਾਂ ਹੁੰਦੀ ਆ, ਕੀ ਕਾਰਨ ਆ ਉਹਦਾ?
ਤੋਂ ਰਾਤ ਨੂੰ ਸੁੱਤੇ ਪਏ ਸੀਗੇ ਰੋਟੀ ਖਾ ਕੇ, ਉਸ ਤੋਂ ਬਾਅਦ ਮਤਲਬ ਜਦੋਂ ਦੇਖਿਆ ਮਾਰਨਿੰਗ ਦੇ ਵਿੱਚ, ਬਸ ਉੱਠੇ ਹੀ ਨਹੀਂ ਹੈਗੇ।
ਹੂੰ ਹੂੰ। ਹੂੰ ਹੂੰ। ਹਾਂ।
ਹਾਂਜੀ। ਨਾ।
ਕਿੰਨੇ ਭੈਣ ਭਰਾ ਹੋ ਤੁਸੀਂ ਵੈਸੇ?
ਚਾਰ, ਤਿੰਨ ਭੈਣ ਇੱਕ ਭਰਾ।
ਇੱਕ ਇਕੱਲੇ ਹੀ ਬ੍ਰਦਰ ਸੀ?
ਹਾਂਜੀ।
ਮੈਰਿਡ ਨੇ ਵੈਸੇ ਇਹ?
ਹਾਂਜੀ।
ਇਹਨਾਂ ਦੇ ਕੀ ਪਰਿਵਾਰ ਦੇ ਬੱਚੇ ਕੀ ਨੇ?
ਕੋਈ ਨਹੀਂ ਹੈ।
ਅੱਛਾ, ਕਿੰਨੀ ਕੁ ਦੇਰ ਹੋਈ ਹੈ ਸ਼ਾਦੀ ਹੋਈ ਨੂੰ ਇਹਨਾਂ ਦੇ?
ਉੱਥੇ ਹੀ ਕਰਵਾਈ ਸੀਗੀ ਇਹਨਾਂ ਨੇ ਜਾਣੀ।
ਬਾਹਰ ਹੀ?
ਹਾਂਜੀ।
ਅੱਛਾ, ਲੜਕੀ ਬਾਹਰ ਹੀ ਆ।
ਇੱਥੇ ਹਜੇ ਕਰਨਾ ਸੀਗਾ ਜਿੱਦਾਂ ਪ੍ਰੋਗਰਾਮ।
ਅੱਛਾ ਜੀ।
ਹਾਂਜੀ। ਵੈਸੇ ਤਾਂ 19 ਫਰਵਰੀ ਨੂੰ ਆਉਣਾ ਸੀਗਾ ਇਹਨੇ, ਟਿਕਟ ਲਈ ਹੋਈ ਸੀਗੀ।
ਹੂੰ ਹੂੰ ਹੂੰ।
ਹਾਂਜੀ।
ਵੀ ਘਰ 'ਚ ਮਾਤਾ ਪਿਤਾ, ਮੰਮੀ ਤੁਹਾਡੇ, ਮੰਮੀ ਡੈਡੀ?
ਹਾਂਜੀ।